ਹੈਲੋ ਗਾਇਜ਼, ਕੀ ਹਾਲ ਚਾਲ ਤੁਹਾਡਾ ਸਾਰਿਆਂ ਦਾ? Wishing you all a very happy Monday. Diwali 'ਚ ਰਹਿ ਗਿਆ ਇੱਕ ਦਿਨ ਤੇ ਅੱਜ ਆ ਮੰਡੇ। ਸਵੇਰ ਦੇ ਵੱਜ ਚੁੱਕੇ ਆ 5:30 ਤੇ ਮੇਰਾ ਅੱਜ ਫਾਸਟ, ਸੋ ਮੈਂ ਜਲਦੀ ਨਹਾ ਲਈ ਆ, ਹੇਅਰ ਵਾਸ਼ ਵਗੈਰਾ ਕਰ ਲਿਆ ਤੇ ਅੱਜ ਆਪਾਂ ਜਾਵਾਂਗੇ ਮਾਰਕੀਟ। ਜ਼ੋਰਾਵਰ ਨੂੰ ਆਪਾਂ ਕਰੈਕਰਸ ਵਗੈਰਾ ਵੀ ਲੈ ਕੇ ਦੇਣੇ ਆ ਤੇ ਵੈਸੇ ਵੀ ਰੌਣਕਾਂ ਦੇਖ ਕੇ ਆਉਣੀਆਂ ਸ਼ਹਿਰ ਦੀਆਂ। ਤੇ ਚਲੋ ਫਿਰ ਤੁਸੀਂ ਵਲੌਗ ਦੇ ਨਾਲ ਬਣੇ ਰਹਿਣਾ ਤੇ ਆਪਾਂ ਤੁਹਾਨੂੰ ਵੀ ਨਾਲ ਨਾਲ ਦਿਖਾਵਾਂਗੇ ਕਿ ਆਪਾਂ ਕੀ ਲਿਆ ਤੇ ਕਿੱਥੇ ਕਿੱਥੇ ਗਏ। ਤੇ ਅੱਜ 14 ਵੀ ਆ ਤੇ ਆਪਾਂ ਬਾਬਾ ਜੀ ਦੀ ਰੋਟੀ ਵੀ ਖਵਾਉਂਦੇ ਆ ਤੇ ਗੁਰੂ ਘਰ ਚੜਾ ਕੇ ਆਉਂਦੇ ਹੁੰਦੇ ਰਮਾਲਾ ਵਗੈਰਾ, ਸੋ ਉਹ ਵੀ ਆਪਾਂ ਕਰਾਂਗੇ। ਤੇ ਤੁਸੀਂ ਵਲੌਗ ਦੇ ਨਾਲ ਬਣੇ ਰਹੋ ਤੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ ਵਲੌਗ ਨੂੰ। ਹਾਂਜੀ, ਅੱਜ ਆਪਾਂ ਦੱਸਿਆ ਸੀ 14 ਆ ਤਾਂ ਬਾਬਾ ਜੀ ਦੀ ਖੀਰ ਤੇ ਸਬਜ਼ੀ ਰੋਟੀ ਦਾ ਬਣਾ ਰਹੇ ਹਾਂ ਆਪਾਂ, ਗੁਰੂ ਘਰ ਦਿੰਦੇ ਹੁੰਦੇ ਹਾਂ। ਇੱਧਰ ਚਾਹ ਬਣ ਰਹੀ ਆਪਣੀ, ਨਾਲ ਨਾਲ ਤਿਆਰੀਆਂ ਚੱਲ ਰਹੀਆਂ। ਚਲੋ ਗਾਇਜ਼, ਆਹ ਰੋਟੀਆਂ ਆਪਾਂ ਪਾ ਕੇ ਆਉਂਦੇ ਹਾਂ ਬਿੱਲੀਆਂ ਤੇ ਕੁੱਤਿਆਂ ਲਈ। ਬਾਹਰ ਆਪਣੇ ਰੱਖਿਆ ਹੋਇਆ ਕਾਮਨ, ਉੱਥੇ ਫਿਰਦੇ ਰਹਿੰਦੇ, ਮਤਲਬ ਆਪਾਂ ਆਪਦੇ ਨਹੀਂ ਰੱਖੇ ਹੋਏ, ਬਟ ਕਾਮਨ ਆਪਾਂ ਖੇਤਾਂ 'ਚ ਆ ਤਾਂ ਸੋ ਫਿਰਦੇ ਰਹਿੰਦੇ ਆ। ਦੇਖੋ ਬੈਠੀਆਂ ਮਾਣੋ ਬਾਹਰ, ਆਹ ਦੇਖੋ ਅਰਲੀ ਮਾਰਨਿੰਗ। ਸੋ ਆਪਾਂ ਇਹ ਪਾ ਕੇ ਰੱਖ ਦਿੰਦੇ ਹੁੰਦੇ ਆ ਤਾਂ ਕਿ ਇਹ ਖਾ ਸਕਣ ਸਾਰੇ। ਚਲੋ ਬਈ, ਇੱਥੇ ਆ ਕੁੰਡੇ ਜਿਹੇ ਰੱਖੇ ਹੋਏ ਆ, ਆਪਾਂ ਖੇਤਾਂ 'ਚ ਆ ਤਾਂ ਬੈਨੀਫਿਟ ਆ, ਇੱਥੇ ਰੱਖ ਜਾਂਦੇ ਹੁੰਦੇ ਆ, ਫਿਰ ਇਹ ਖਾ ਲੈਂਦੇ ਆ ਡੋਗੀ ਵਗੈਰਾ ਵੀ ਤੇ ਮਾਣੋ ਵੀ। ਇਹ ਦੇਖੋ ਸੁਬਹ ਸੁਬਹ ਦਾ ਨਜ਼ਾਰਾ ਖੇਤਾਂ 'ਚ, ਕਿੰਨੀ ਪਿਆਰੀ ਮਾਰਨਿੰਗ। ਥੋੜਾ ਥੋੜਾ ਸੂਰਜ ਹੈ ਹਜੇ ਕਿਉਂਕਿ ਟਾਈਮ ਘੱਟ ਹੋਇਆ। ਹਾਂਜੀ ਗਾਇਜ਼, ਅੱਜ ਆ ਮੰਡੇ ਤੇ ਮੇਰਾ ਫਾਸਟ ਤੇ ਆਪਾਂ ਜਾ ਰਹੇ ਹਾਂ ਮਾਰਕੀਟ ਤੇ ਨਾਲੇ ਮੈਂ ਮੰਦਿਰ ਮੱਥਾ ਵੀ ਟੇਕਣਾ ਸੀ। ਤੇ ਚਲੋ ਫਿਰ ਤੁਹਾਨੂੰ ਦਿਖਾਉਂਦੇ ਹਾਂ ਕੱਲ੍ਹ ਨੂੰ Diwali ਹੈ ਤੇ ਅੱਜ ਮਾਰਕੀਟ ਦੇ ਵਿੱਚ ਕੀ ਹਾਲ ਆ ਤੇ ਕੀ ਰੌਣਕ ਆ। ਹਾਂਜੀ, ਆਪਾਂ ਆ ਗਏ ਹਾਂ ਮੰਦਿਰ ਕਿਉਂਕਿ ਪਹਿਲਾਂ ਮੰਦਿਰ ਜਾਣਾ ਸੀ, ਤਿਉਹਾਰ ਕਰਕੇ ਆਪਾਂ ਫਿਰ ਫਰੂਟਸ ਵੀ ਚੜਾ ਰਹੇ ਹਾਂ, ਪ੍ਰਸ਼ਾਦ ਦੇ ਵਿੱਚ ਲੱਗ ਜਾਣਗੇ। ਚਲੋ ਕਰੋ ਦਰਸ਼ਨ ਫਿਰ ਤੁਸੀਂ। ਇਹ ਆ ਜੀ ਸ਼ਿਵ ਜੀ ਮੰਦਿਰ। ਹਾਂਜੀ, ਆਪਾਂ ਜਾਏ ਮੰਦਿਰ ਤੇ ਆ ਦੇਖੋ ਹੁਣ ਤੁਹਾਨੂੰ ਦਿਖਾਉਂਦੇ ਹਾਂ ਰੌਣਕਾਂ। ਲੁੱਕ, ਸਜਾਈਆਂ ਹੋਈਆਂ ਦੁਕਾਨਾਂ। ਇੱਕ ਦਿਨ ਰਹਿ ਗਿਆ, ਕੱਲ੍ਹ ਨੂੰ Diwali ਆ, ਪੂਰੀਆਂ ਤਿਆਰੀਆਂ। ਇਹ ਦੇਖੋ, ਹੁਣ ਜ਼ੋਰਾਵਰ ਦੇ ਅਸੀਂ ਪਟਾਕੇ ਵੀ ਲੈਣੇ ਆ ਇੱਥੋਂ। ਆਹ ਦਿਖ ਗਈ ਜੀ ਪਟਾਕਿਆਂ ਵਾਲੀ ਵੀ ਮੈਨੂੰ। ਦੇਖੋ ਕਿੰਨੀਆਂ ਸੋਹਣੀਆਂ ਸਜਾਈਆਂ। ਹੁਣ ਚੱਲਦੇ ਆ ਅੱਗੇ ਤੇ ਅੱਗੇ ਵੀ ਦਿਖਾਉਂਦੇ ਆ।
Sol y arena, oh so bright. Baila conmigo toda la night. El ritmo suena, can you feel?
ਇਹ ਦੇਖੋ ਗਾਇਸ, ਸਬਜ਼ੀ ਫਲਾਂ ਦੀਆਂ ਦੁਕਾਨਾਂ ਵੀ ਇੰਨੀਆਂ ਪਿਆਰੀਆਂ ਲੱਗ ਰਹੀਆਂ।
Move your body.
ਦੇਖੋ, ਇੱਧਰ ਪਕੌੜੇ ਨਿਕਲ ਰਹੇ ਆ। ਲਾਲਚ ਆ ਰਿਹਾ ਵੀ ਅੱਜ ਹੀ ਖਾ ਲਿਆ ਜਾਵੇ, ਪਰ ਕਿਉਂਕਿ ਮੇਰਾ ਤੇ ਅੱਜ ਵਰਤ ਹੈ, ਮੈਨੂੰ ਪੱਥਰ ਰੱਖਣਾ ਪੈ ਰਿਹਾ ਦਿਲ ਤੇ।
Bajo el sky.
ਆਹ ਦੇਖੋ, ਕਿੱਡੀ ਸੋਹਣੀ ਸਜਾਈ ਹੋਈ ਦੁਕਾਨ ਸਵੀਟਸ ਦੀ।
Sin parar, shake your body, shine like star.
ਦੇਖੋ ਗਾਇਸ, Diwali ਤੇ ਮੈਨੂੰ ਉਹ ਚੀਜ਼ ਮਿਲ ਗਈ ਜੋ ਮੈਂ ਇੰਨੇ ਟਾਈਮ ਤੋਂ ਲੱਭਦੀ ਸੀ, ਬੁੱਧ। ਬੁੱਧ ਸਟੈਚੂ ਲੈ ਲਿਆ ਆਪਾਂ ਅੱਜ, ਖਰੀਦ ਲਿਆ। ਤੇ ਹੁਣ ਆਪਾਂ ਫਰੂਟਸ ਵਗੈਰਾ ਲਵਾਂਗੇ। ਜ਼ੋਰਾਵਰ ਲਈ ਥੋੜੇ ਜਿਹੇ ਪਟਾਕੇ ਲੈਣੇ ਆ, ਜ਼ਿਆਦਾ ਤੇਜ਼ ਚਲਾਣੇ ਨਹੀਂ ਆ, ਡਰਦਾ, ਪਰ ਥੋੜੇ ਜਿਹੇ ਉਹਦੇ ਲਈ ਲੈ ਕੇ ਜਾਵਾਂਗੇ। ਤੇ ਚਲੋ ਫਿਰ ਤੁਹਾਨੂੰ ਨਾਲ ਨਾਲ ਦਿਖਾਉਂਦੇ ਆ ਆਪਾਂ। ਤੁਹਾਡੇ ਜਿਹੜੇ ਬੱਚੇ ਨਹੀਂ ਚਲਾਉਣੇ ਆ, ਦੱਸ ਦਿਓ ਫਿਰ ਬੱਚਿਆਂ ਵਾਲੇ ਕਿਹੜੇ ਕਿਹੜੇ ਆ।
ਵੱਡਾ ਵੀ ਹੈ ਵੱਡਾ।
ਆ ਦੇਖੋ ਗਾਇਜ਼, ਆਪਾਂ ਜ਼ੋਰਾਵਰ ਲਈ ਲੈਣ ਆਏ ਆ।
ਛੋਟੇ ਬੱਚਿਆਂ ਤੇ ਆ ਕੀ ਹੁੰਦਾ ਇਹ?
ਚੱਕਰੀ ਆ, ਘੁੰਮਦੀ ਆ।
ਚੱਕੇ ਦੇ ਦੇ।
ਇਹ ਚੱਕਰੀ ਘੁੰਮਣ ਵਾਲੀ ਲੈ ਲਓ। ਇੱਕ ਫੁੱਲ ਝੜੀਆਂ ਹੁੰਦੀਆਂ ਜਿਹੜੀਆਂ।
ਮੇਰੇ ਬੱਚਿਆਂ ਤੇ ਕਿਹੜੇ ਇੱਕ ਉਹ ਹੁੰਦੀਆਂ ਕੋਈ
ਇੱਕ ਫੁੱਲ ਚੜੀ ਹੁੰਦੀ ਆ।
ਛੋਟੇ ਬੱਚਿਆਂ ਵਾਲਾ ਕੋਈ ਹੋਰ ਦੇ ਦੇ।
ਉਹ ਕੱਲੇ ਪਟਾਕੇ।
ਹਾਂ ਹਾਂਜੀ, ਆਪਾਂ ਪਟਾਕੇ ਲੈ ਆਂਦੇ। ਵੈਸੇ ਥਾਂ ਥਾਂ ਹੀ ਪਟਾਕੇ ਪਟਾਕੇ ਪਏ ਆ, ਲਿਖਿਆ ਵੀ ਪਟਾਕੇ ਹੀ ਪਟਾਕੇ ਆ। ਹੁਣ ਆਪਾਂ ਥੋੜਾ ਜਿਹਾ ਡੀਮਾਰਟ ਜਾ ਕੇ ਆਣਾ। ਆਹ ਦੇਖੋ ਮਠਿਆਈਆਂ, ਆਹ ਹਾ ਹਾ, ਲੱਡੂ। ਇਹ ਦੇਖੋ, ਇਹ ਤਾਂ ਹਰ ਸ਼ਾਪ ਨੇ ਸ਼ਿੰਗਾਰ ਸ਼ਿੰਗਾਰ ਕੇ ਬਾਹਰ ਕੱਢ ਕੱਢ ਲਾਏ ਆ ਲਾਲਚ ਦੇਣ ਲਈ, ਬੱਚੇ ਮਗਰ ਪੈ ਜਾਣ ਤੇ ਖਰੀਦ ਕੇ ਲੈ ਕੇ ਜਾਣ। ਦੇਖੋ, ਵਾਓ, ਕਿੰਨੇ ਸੋਹਣੇ ਦੀਏ ਰੱਖੇ ਹੋਏ ਆ, ਲਾਫਿੰਗ ਬੁੱਧਾ ਰੱਖੇ ਹੋਏ ਆ। Yeah, look at this, guys. ਹੁਣ ਇੱਥੋਂ ਆਪਾਂ ਦੇਖਾਂਗੇ ਜ਼ੋਰਾਵਰ ਲਈ ਇੱਕ ਦੋ ਚੀਜ਼ਾਂ। ਇਹ ਹੈ ਡੀਮਾਰਟ। ਘਰ ਲਈ ਸਮਾਨ ਲੈਣਾ ਆਪਾਂ ਥੋੜਾ ਜਿਹਾ ਖਾਣ ਪੀਣ ਦਾ। ਯਾ ਇੱਕ ਆਪਾਂ ਆਹ ਲੈਣਾ ਸੀ। ਚਲੋ ਕਾਫੀ ਕੂਫੀ ਲੱਭਣੀ ਹੈ। ਤੇ ਮੈਂ ਵੇਖ ਲਓ ਇੱਥੇ ਗਾਇਸ, ਛੋਟੇ ਛੋਟੇ ਸ਼ਹਿਰਾਂ 'ਚ ਵੀ ਹੁਣ ਮਾਰਟ ਬਣੇ ਹੋਏ ਆ। ਸੋ ਆਪਾਂ ਦੇਖਦੇ ਹਾਂ ਉਹਦਾ ਸਮਾਨ। ਲੁੱਕ, ਡੈਕੋਰੇਸ਼ਨਸ ਕਿ ਇਹ ਵਾਲੇ ਡਰਾਈ ਫਰੂਟਸ ਆਪਾਂ ਲੈ ਲਿਆ ਤੇ ਹੁਣ ਆਪਾਂ ਬਿੱਲ ਲਵਾ ਰਹੇ ਹਾਂ। Look at this, guys. ਰਿਹਾ ਨਹੀਂ ਗਿਆ ਸਾਡੇ ਤੋਂ, ਆਪਾਂ ਬੈਡਰੂਮ ਲਈ ਲੈ ਕੇ ਆਉਣਾ ਸੀ ਕੁਝ, ਸੋ ਆਪਾਂ ਇਹ ਲੈ ਆਂਦੀ ਐਲਈਡੀ ਵਾਲੀ। And this is the Buddha. Buddha ਰੱਖ ਲਈ ਆਪਾਂ ਇੱਥੇ। ਸੋ ਯਾ, ਹੁਣ ਖੁਸ਼ ਹਾਂ ਮੈਂ।
ਹਾਂਜੀ ਗਾਇਜ਼, ਆਪਾਂ ਘਰੇ ਆ ਗਏ ਤੇ ਆ ਦੇਖੋ, ਜ਼ੋਰਾਵਰ ਲਈ ਆਪਾਂ ਲੈ ਕੇ ਆਏ ਪਟਾਕੇ। ਵੈਸੇ ਤਾਂ ਆਪਾਂ ਚਲਾਣੇ ਨਹੀਂ ਆ, ਕਿਸੇ ਦੀ ਡੈਥ ਹੋਈ ਆਪਣੇ ਘਰਾਂ 'ਚ, ਬਟ ਬੱਚੇ ਤਾਂ ਫਿਰ ਬੱਚੇ ਹੀ ਆ, ਸੋ ਆਪਾਂ ਉੱਦਾਂ ਦੇ ਲੈ ਆਂਦੇ। ਕੋਈ ਪਟਾਕੇ ਨਹੀਂ ਲੈ ਕੇ ਆਂਦੇ, ਬਟ ਬੱਚੇ ਲਈ ਲੈ ਆਂਦੇ ਸਾਰੇ। ਆ ਦੇਖੋ ਇੱਦਾਂ ਇਹ ਕਲਰਫੁੱਲ ਜਿਹੀਆਂ ਚੱਕਰੀਆਂ ਜਾਂ ਸਟਿਕਸ ਜਿਹੀਆਂ ਕਲਰਫੁੱਲ ਆ। ਇਹ ਵੀ ਇੱਦਾਂ ਦੀਆਂ ਕਲਰ ਵਾਲੀਆਂ। ਇਹਦੇ ਆਪਾਂ ਦੋ ਲਿਆ ਤੇ ਉਹਨੂੰ ਪਤਾ ਨਹੀਂ ਚਲਾਣੇ ਨਹੀਂ ਚਲਾਣੇ। ਇਹ ਉਹ ਜੋ ਥੱਲੇ ਬੈਠ ਕੇ ਛੋਟੇ ਹੁੰਦੇ ਚਲਾਉਂਦੇ ਹੁੰਦੇ ਸੀ ਫਰਸ਼ 'ਤੇ, ਕਾਲੇ ਕਾਲੇ ਕਰ ਦਿੰਦੇ ਸੀ ਸਾਰੀ ਫਰਸ਼। Then ਇੱਕ ਇਹ ਆ, ਇਹ ਕਹਿੰਦੇ ਸਿਰਫ ਕਲਰ ਕੱਢਦੇ ਆ, ਇੱਦਾਂ ਰੱਖ ਦਈਦਾ, ਇਹਦੇ ਵਿੱਚੋਂ ਕਾਫੀ ਕਲਰ ਨਿਕਲਦੇ ਆ। Let's see ਕੀ ਹੁੰਦਾ। ਇਹ ਬੰਬ ਆ, ਵੈਸੇ ਚਲਾਉਣੇ ਨਹੀਂ ਗੇ ਆਪਾਂ। ਐਂਡ ਇਹ ਚੱਕਰੀ, ਮੈਂ ਤਾਂ ਇਹਨੂੰ ਗੀਰੇ ਕਹਿੰਦੀ ਹੁੰਦੀ ਸੀ। ਸੋ ਇਹ ਵਾਲੇ ਨਿੱਕੇ ਨਿੱਕੇ ਜੋਰਾਵਰ ਦੇ ਸਾਈਜ਼ ਦੇ। ਤੇ ਇਹ ਆਪਾਂ ਜ਼ੋਰਾਵਰ ਲਈ ਲੈ ਆਂਦੇ ਅਨਾਰ। ਸੋ that's all, ਕਿਉਂਕਿ ਸਿਰਫ ਉਹਨੇ ਹੀ ਚਲਾਣੇ ਆ, ਬੱਚਿਆਂ ਲਈ ਆਪਾਂ ਸਾਰੇ ਲੈ ਆਂਦੇ ਉਹਦੇ ਲਈ। ਹੁਣ ਦੇਖੋ ਅੱਜ ਗਿਆ ਵਿਆ ਬਾਹਰ, ਜਦੋਂ ਆਊਗਾ ਤੇ ਉਹਦਾ ਕੀ ਰਿਐਕਸ਼ਨ ਹੋਊਗਾ ਇਹਨਾਂ ਨੂੰ ਦੇਖ ਕੇ।